ਕਰਦੇ ਹੋਏ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਪੰਜਾਬ ਸਰਕਾਰ ਦੀ, ਡੀਜੀਪੀ ਸਾਹਿਬ ਦੇ ਆਦੇਸ਼ਾਂ ਮੁਤਾਬਕ, ਕਪੂਰਥਲਾ ਜ਼ਿਲ੍ਹੇ ਦੇ ਐਸਐਸਪੀ ਗੌਰਵ ਤੂਰਾ ਜੀ ਦੀ ਰਹਿਨੁਮਾਈ ਹੇਠ ਜਿਹੜੀ ਸਾਡੀ ਕੱਲ੍ਹ ਇੱਕ ਵੱਡੇ ਬਦਮਾਸ਼ ਦੇ ਨਾਲ ਜਿਹੜੀ ਸੀਗੀ, ਉਹਨਾਂ ਦਾ ਸਾਡੀ ਇਨਫੋਰਮੇਸ਼ਨ ਸੀਗੀ ਸਾਡੇ ਕਪੂਰਥਲਾ ਕਿ ਉਹ ਸਾਡੇ ਫੱਦੂਪੁਰ ਢੀਂਗਾ ਜਿਹੜਾ ਹੈਗਾ ਏਰੀਆ, ਉਹਦੇ ਵਿੱਚ ਜਿਹੜੇ ਹੈਗੇ ਨੇ ਉਹਨਾਂ ਦੀ ਮੂਵਮੈਂਟ ਹੈ। ਇਸ ਮਾਮਲੇ ਦੀ ਸੰਜੀਦਗੀ ਨੂੰ ਵੇਖਦੇ ਹੋਏ ਸ੍ਰੀ ਅ, ਗੌਰਵ ਤੂਰਾ ਜੀ, ਸਾਡੇ ਐਸਐਸਪੀ ਸਾਹਿਬ ਕਪੂਰਥਲਾ ਨੇ ਇਮੀਡੀਏਟਲੀ ਸੀਆਈਏ ਦੀਆਂ ਟੀਮਾਂ ਜਿਹੜੀਆਂ ਸੀਗੀਆਂ ਉਹ ਦੋ ਬਣਾਈਆਂ, ਇੱਕ ਡੀਐਸਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਸਾਡੇ ਇੰਚਾਰਜ ਸੀਆਈਏ ਇੰਸਪੈਕਟਰ ਜਰਨੈਲ ਸਿੰਘ ਤੇ ਦੂਸਰੀ ਜਿਹੜੇ ਡੀਐਸਪੀ ਸੁਲਤਾਨਪੁਰ ਲੋਧੀ ਹੈਗੇ ਨੇ ਹਰਗੁਰਦੇਵ ਸਿੰਘ, ਉਹਨਾਂ ਦੇ ਟੀਮ। ਇਹਨਾਂ ਟੀਮਾਂ ਨੇ ਬੜੀ ਹੀ ਮਤਲਬ ਕਿ ਜਿਹੜੀ ਸੀਗੀ ਦਲੇਰੀ ਦੇ ਨਾਲ ਇਹ ਜਿਹੜੇ ਬੰਦੇ ਗਏ ਬੰਦੇ ਗੈਂਗਸਟਰ ਸੀਗੇ, ਜਿਹੜੇ ਸੀਗੇ ਬਦਮਾਸ਼ ਸੀਗੇ, ਇਹਨਾਂ ਦਾ ਪਿੱਛਾ ਕੀਤਾ। ਉਹਨਾਂ ਨੂੰ ਜਦੋਂ ਪਿੱਛਾ ਕਰ ਰਹੇ ਸੀ ਤੇ ਇਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਔਰ ਜਵਾਬੀ ਪੁਲਿਸ ਨੇ ਵੀ ਉਹਨਾਂ ਦੇ ਉੱਤੇ ਜਿਹੜਾ ਸੀਗਾ ਜਵਾਬੀ ਫਾਇਰ ਕੀਤਾ, ਕਿਉਂਕਿ ਗੱਡੀਆਂ ਚੱਲ ਰਹੀਆਂ ਸੀਗੀਆਂ, ਇਸ ਕਰਕੇ ਜਿਹੜਾ ਸੀਗਾ ਕਿਸੇ ਨੂੰ ਲੱਗੀ ਨਹੀਂ। ਉਸ ਤੋਂ ਬਾਅਦ ਪੁਲਿਸ ਨੇ ਘੇਰਾ ਪਾ ਕੇ ਜਿਹੜੇ ਦੋ ਵੱਡੇ ਬਦਮਾਸ਼ ਸੀਗੇ, ਇਹਨਾਂ ਨੂੰ ਜਿਹੜਾ ਸੀਗਾ ਪਿੰਡ ਖੀਰਾਂਵਾਲੀ ਦੇ ਲਾਗੋਂ ਜਿਹੜਾ ਸੀਗਾ ਉੱਥੋਂ ਘੇਰਾ ਪਾ ਕੇ ਪੁਲਿਸ ਨੇ ਜਿਹੜਾ ਸੀਗਾ ਫਿਰ ਇਹਨਾਂ ਨੂੰ ਜਿਹੜਾ ਕਾਬੂ ਕਰ ਲਿਆ। ਔਰ ਇਸੇ ਦੌਰਾਨ ਜਿਹੜਾ ਹੈਗਾ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਚ- ਸ਼ਾ- ਇਹ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਇਹਨਾਂ ਦੇ ਸ- ਕਾਫੀ ਸੱਟਾਂ ਵੀ ਲੱਗੀਆਂ, ਜਿਹੜਾ ਹੁਣ ਜਾ- ਅ, ਜੇਰੇ ਇਲਾਜ ਹੈਗੇ ਨੇ। ਇਹਨਾਂ ਦੇ ਵਿੱਚ ਜਿਹੜਾ ਜਗਪ੍ਰੀਤ ਸਿੰਘ ਉਰਫ ਲੱਲਾ ਹੈਗਾ, ਜਿਹੜਾ ਸੁਲਤਾਨਪੁਰ ਅ, ਸੁਲਤਾਨ ਸੁਲਤਾਨਵਿੰਡ ਦਾ ਰਹਿਣ ਵਾਲਾ, ਅੰਮ੍ਰਿਤਸਰ ਦਾ ਹੈਗਾ, ਇਹਦੇ ਉੱਤੇ ਆਲਰੇਡੀ ਚੌਦਾਂ ਮੁਕੱਦਮੇ ਦਰਜ ਨੇ।
ਕਿਹੜੇ?
ਔਰ ਇਹਦੇ ਨਾਲ ਦੂਸਰਾ ਦੋਸ਼ੀ ਜਿਹੜਾ ਕਰਮਵੀਰ ਸਿੰਘ ਹੈਗਾ, ਪ੍ਰਿੰਸ ਹੈਗਾ, ਇਹ ਕ੍ਰਿਸ਼ਨਾ ਕਲੋਨੀ ਤਰਨਤਾਰਨ ਰੋਡ ਅੰਮ੍ਰਿਤਸਰ ਦਾ ਹੈਗਾ, ਇਹਦੇ ਉੱਤੇ ਇੱਕ ਮੁਕੱਦਮਾ ਦਰਜ ਹੈ। ਔਰ ਇਹਨਾਂ ਦੇ ਕੋਲੋਂ ਫਿਰ ਜਦੋਂ ਅਸੀਂ ਬਰਾਮਦਗੀ ਕੀਤੀ, ਇਹਨਾਂ ਦੀ ਪੁੱਛਗਿੱਛ ਕੀਤੀ, ਪੁੱਛਗਿੱਛ ਦੌਰਾਨ ਜਿਹੜੀ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਅਸੀਂ ਸੱਤ ਪੁਆਇੰਟ ਛੇ ਪੰਜ ਦਾ ਜਿਹੜਾ ਪਿਸਟਲ ਫੜਿਆ ਤੇ ਤਿੰਨ ਜਿੰਦਾ ਰੌਂਦ ਫੜੇ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਇੱਕ ਸੌ ਦਸ ਗ੍ਰਾਮ ਹੈਰੋਇਨ ਔਰ ਇੱਕ ਜਿਹੜੀ ਇੱਕ ਕਾਰ ਸੀਗੀ ਇਹਨਾਂ ਦੇ ਕੋਲ, ਚਿੱਟੀ ਵਰਨਾ ਸੀਗੀ, ਆਈ ਟਵੰਟੀ, ਸੌਰੀ, ਆਈ ਟਵੰਟੀ ਕਾਰ ਸੀਗੀ ਜਿਹੜੀ, ਉਹ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਸੋ ਇਸ ਤਰ੍ਹਾਂ ਇਹ ਜਿਹੜਾ ਨਾਮੀ ਬਦਮਾਸ਼ ਸੀਗਾ, ਇਸ ਨੂੰ ਪ- ਕਪੂਰਥਲਾ ਪੁਲਿਸ ਨੇ ਨਿਊਟਰਲਾਈਜ਼ ਕਰਕੇ ਔਰ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਕਾਫੀ ਜਿਹੜੀ ਹੈਰੋਇਨ ਔਰ ਜਿਹੜੀ ਅਸਲੇ ਦੀ ਜਿਹੜੀ ਹੈਗੀ ਹੈ ਅ, ਖੇਪ ਬਰਾਮਦ ਕੀਤੀ ਹੈ। ਔਰ ਇਹ ਤੋਂ ਬਾਅਦ ਚ ਹੋਰ ਵੀ ਵੱਡੇ ਖੁਲਾਸੇ ਹੋਣ ਦੇ ਸਾਨੂੰ ਹੈਗੇ ਆ, ਸਾਨੂੰ ਅਪੇਖਾ ਹੈ। ਪੁੱਛਗਿੱਛ ਇਹਨਾਂ ਦੀ ਜਿਹੜੀ ਹੈ ਡਿਟੇਲ ਨਾਲ ਚੱਲ ਕੇ ਤੁਹਾਨੂੰ ਹੋਰ ਵੀ ਜਿਹੜੇ ਖੁਲਾਸੇ ਹੋਣ।
ਥਰਡ ਥਰਡ ਪਰਸਨ ਕੌਣ ਆ ਜਿਹੜਾ ਤੀਸਰਾ ਬੰਦਾ?
ਦੇਖੋ, ਮੈਂ ਨਾਮ ਨਹੀਂ ਡਿਸਕਲੋਜ਼ ਕਰ ਪਾਵਾਂਗਾ, ਉਹ ਪਰ ਆਇਡੈਂਟੀਫਾਈ ਹੋ ਗਿਆ, ਕੱਲ੍ਹ ਜਾਂ ਪਰਸੋਂ ਤੱਕ ਉਹ ਵੀ
ਇਹ ਇਹ ਸਰ ਜਿਹੜਾ ਤੁਸੀਂ ਦੱਸਿਆ, ਟੋਟਲ ਆਪਰੇਸ਼ਨਸ ਕਿੰਨੀ ਦੇਰ ਚੱਲਿਆ, ਜਿਹੜਾ ਫਾਇਰ ਐਕਸਚੇਂਜ ਹੋਏ ਨੇ ਔਰ
ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਾ ਸੈਟਅਪ ਕਰਦਿਆਂ ਅੱਧਾ ਘੰਟਾ ਲੱਗਾ ਹੋਏਗਾ। ਉਸ ਤੋਂ ਬਾਅਦ ਜਿਹੜਾ ਸੀਗਾ ਚਾਲੀ ਪੰਤਾਲੀ ਮਿੰਟ ਦਾ ਸਾਰਾ, ਮਤਲਬ ਕਿ ਡੇਢ ਘੰਟਾ ਡੇਢ ਘੰਟਾ ਸਾਡਾ ਪ- ਜਿਹੜਾ ਸੀਗਾ ਕਾਫੀ ਆਪਰੇਸ਼ਨ ਚੱਲਿਆ। ਫਿਰ ਉਹਦੀ ਚੇਜ਼ ਆਊਟ ਹੋਈ ਕਿਉਂਕਿ ਵਹੀਕਲ ਓਵਰ ਸਪੀਡ ਸੀਗੇ, ਫਿਰ ਅੱਗੇ ਨਾਕੇ ਲਵਾਏ। ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਏ 'ਚ ਹੀ ਕਨਫਾਈਨਡ ਰਹਿਣ, ਬਾਹਰ ਨਾ ਜਾਣ ਔਰ ਇਹ ਫੜੇ ਜਾਣੇ। ਬੜੀ ਵਧੀਆ ਜਿਹੜਾ ਸੀਆਈਏ ਦਾ ਔਰ ਸੁਲਤਾਨਪੁਰ ਲੋਧੀ ਜਿਹੜੀ ਹੈਗੀ ਪੁਲਿਸ ਨੇ ਕੋਆਰਡੀਨੇਟ ਇੱਕ ਐਫਰਟ ਕਰਕੇ, ਆਪਰੇਸ਼ਨ ਕਰਕੇ ਇਹ ਅ, ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਕੀਤਾ।
ਕਿੰਨੇ ਰਾਉਂਡ ਐਕਸਚੇਂਜ
ਫਾਇਰਿੰਗ ਫਾਇਰਿੰਗ ਵੀ ਹੋਈ ਸਰ?
ਫਾਇਰ ਕਿੰਨੇ ਹੋਏ ਆ ਸਰ?
ਫਾਇਰ ਤਿੰਨ ਰਾਉਂਡ ਕੀਤੇ ਸੀਗੇ, ਜਵਾਬੀ ਪੁਲਿਸ ਨੇ ਵੀ ਫਾਇਰ ਕੀਤੇ ਹੈਗੇ।
ਤੇ ਜੇਰੇ ਇਲਾਜ ਕਿੰਨੇ ਜਣੇ ਨੇ?
ਜੇਰੇ ਇਲਾਜ ਜਿਹੜਾ ਜਸਪ੍ਰੀਤ ਜੱਸਾ ਹੈਗਾ, ਇਹਦੇ ਸੱਟਾਂ ਦਾ ਕਿਉਂਕਿ ਇਹਨੇ ਜਦੋਂ ਪੁਲਿਸ ਨੂੰ ਘੇਰਾ ਵੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਹਦੇ ਕਾਫੀ ਜਿਹੜੀਆਂ ਸੀਗੀਆਂ ਸੱਟਾਂ।
ਉਹਨਾਂ ਦੇ ਸਰ ਕਿੰਨੇ ਵੈਪਨ ਸੀ ਉਹਨਾਂ ਕੋਲ?
ਉਹਨਾਂ ਕੋਲ ਇੱਕ ਵੈਪਨ ਰਿਕਵਰ ਹੋਇਆ।
ਸਰ, ਇਹ ਆਈ ਟਵੰਟੀ ਗੱਡੀ ਹੈ ਜਿਹੜੀ, ਇਹ ਇਹ ਵੀ ਅਹ, ਲੁੱਟ ਕੇ ਲਿਆਏ ਉੱਥੋਂ ਉੱਦਾਂ ਅੰਮ੍ਰਿਤਸਰੋਂ?
ਨਹੀਂ, ਇਹ ਜਿਹੜੀ ਹੈਗੀ ਹੈ ਜੀ ਅਸੀਂ ਡਿਟੇਲਸ ਕਢਵਾ ਰਹੇ ਹੈਗੇ ਆ, ਇਨੀਸ਼ੀਅਲ ਸਟੇਜ ਹੈਗੇ ਇਨਵੈਸਟੀਗੇਸ਼ਨ, ਇਹ ਵੀ ਪਤਾ ਕਰਾਂਗੇ। Thank you.